ਜਾਨਵਰ ਨੇ ਇਹਨੂੰ ਫੜਿਆ ਤੇ ਸਾਡੀ ਦੁਕਾਨ ਦੇ ਅਗਾੜੀ ਇਹ ਡਿੱਗਾ ਵਾ। ਜਦੋਂ ਵੇਖਿਆ, ਇਸ ਦਾ ਸਾਰਾ ਪੇਟ ਹੈ ਜਿਹੜਾ ਉਹ ਫਟਿਆ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਆ ਵੀ ਅੱਜ ਇੱਕ ਛੋਟੀ ਜਿਹੀ ਘਟਨਾ ਅੱਖਾਂ ਦੇ ਸਾਹਮਣੇ ਵੇਖੀ ਆ, ਵੇਖ ਕੇ ਬੜਾ ਦੁੱਖ ਲੱਗਾ ਹੈ। ਆ ਇੱਕ ਗੋਲਾ ਕਬੂਤਰ ਆ, ਜੋ ਕਿਸੇ ਜਾਨਵਰ ਨੇ ਇਹਨੂੰ ਫੜਿਆ ਤੇ ਸਾਡੀ ਦੁਕਾਨ ਦੇ ਅਗਾੜੀ ਇਹ ਡਿੱਗਾ ਵਾ। ਜਦੋਂ ਵੇਖਿਆ, ਇਸ ਦਾ ਸਾਰਾ ਪੇਟ ਹੈ ਜਿਹੜਾ ਉਹ ਫਟਿਆ ਹੋਇਆ ਹੈ। ਵੇਖ ਕੇ ਮਨ ਨੂੰ ਬੜਾ ਦੁੱਖ ਲੱਗਾ ਕਿ ਇਹਦਾ ਕੋਈ ਇਲਾਜ ਕਰਾਇਆ ਜਾਵੇ। ਡਾਕਟਰ ਸਾਹਿਬ ਨੂੰ ਫੋਨ ਕੀਤਾ ਮੈਂ, ਡਾਕਟਰ ਹਰਪਾਲ ਸਿੰਘ ਨੂੰ। ਇਹਨਾਂ ਨੇ ਮੇਰਾ ਸਹਿਯੋਗ ਦਿੱਤਾ ਕਿ ਆਪਾਂ ਇਹਨੂੰ ਸਰਕਾਰੀ ਹਸਪੀਟਲ ਲੈ ਕੇ ਜਾਂਦੇ ਆ। ਬਾਕੀ ਹੁਣ ਅਸੀਂ ਸਰਕਾਰੀ ਹਸਪੀਟਲ ਲੈ ਕੇ ਚੱਲੇ ਆ। ਅੱਗੇ ਪ੍ਰਮਾਤਮਾ ਦੀ ਮਰਜ਼ੀ ਆ, ਜੇ ਇਸ ਦਾ ਦਾਣਾ ਪਾਣੀ ਹੋਇਆ ਤੇ ਕੋਈ ਖਤਰਾ ਨਹੀਂਗਾ। ਬਾਕੀ ਇਹ ਵਾਹਿਗੁਰੂ ਦੇ ਹੱਥ ਆ।
ਯਾਰ, ਇਹਦੇ ਵਿੱਚ ਨਾ ਆਪਣੇ ਬੈਗ ਦੇ ਵਿੱਚ ਉਹ ਦੂਜਾ ਹੈਗਾ ਸੀ ਨਾ ਪੱਲੂ, ਉਹਨਾਂ ਨੇ ਆਪਾਂ ਉਹ ਲੈ ਆਏ ਹਾਂ ਉਦਣ ਜਿਹੜਾ ਕੈਟਗਟ ਸੀ।
ਕੈਟਗਟ ਆਪਣੇ ਬੈਗ 'ਚ ਹੀ ਲਿਆਂਦਾ ਹੈ।
ਜਿਹੜਾ ਉਹ ਬਰੀਕ ਕੈਟਗਟ ਲਿਆਂਦਾ 20 ਵੇਖੀਂ ਬੈਗ 'ਚ ਹੈਗਾ। ਇੱਥੇ ਆ ਬੈਗ ਇੱਧਰ ਪਿਆ। ਨਹੀਂ, ਨਹੀਂ, ਖੁੱਲ੍ਹਾ ਹੀ।
ਵੇਖੋ। ਸੋਚਰ ਪਿਆ।
ਲੈ। ਤਾਲੀ ਦੇ ਵਿੱਚ ਹੀ ਸੀ। ਉੱਧਰ ਆ ਜਾ, ਕੁਰਸੀ ਲੈ ਜਾ। ਓਕੇ ਜੀ।
ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਦੁੱਖ ਹੋਇਆ ਕਿ ਬੇਜ਼ਬਾਨਾ ਗੋਲਾ ਕਬੂਤਰ ਜੋ ਪੱਖੇ ਦੀ ਲਪੇਟ ਵਿੱਚ ਆਇਆ ਸੀ। ਅਸੀਂ ਬੜੀ ਕੋਸ਼ਿਸ਼ ਕੀਤੀ ਉਹਨੂੰ ਬਚਾਉਣ ਦੀ। ਸਰਕਾਰੀ ਹਸਪੀਟਲ ਸੁਰ ਸਿੰਘ ਲੈ ਕੇ ਗਏ ਸੀ, ਉੱਥੋਂ ਡਾਕਟਰ ਸਾਹਿਬ ਨੇ ਰੈਫਰ ਕੀਤਾ ਭਿੱਖੀਵਿੰਡ ਡਾਕਟਰ ਕਿਰਪਾਲ ਸਿੰਘ ਜੀ ਹੋਣਾਂ ਕੋਲ, ਪਰ ਉਹਨਾਂ ਨੇ ਆਪਣੀ ਕੋਸ਼ਿਸ਼ ਕੀਤੀ, ਟਾਂਕੇ ਲਾਉਂਦੇ ਆਪਣੇ ਸਵਾਸ ਛੱਡ ਗਿਆ ਵਾ। ਬਾਕੀ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਇਹੋ ਜਿਹੇ ਬੇਜ਼ਬਾਨੇ ਬੇਸਹਾਰਿਆਂ ਦੀ ਸੇਵਾ ਜਿਹੜੀ ਆ ਸਭ ਤੋਂ ਵੱਡੀ ਸੇਵਾ ਹੁੰਦੀ ਆ। ਇੱਕ ਬੇਸਹਾਰੇ ਦੀ ਸੇਵਾ ਕਰਨੀ, ਹੈਲਪ ਕਰਨੀ ਇੱਕ ਬੇਜ਼ਬਾਨੇ ਦੀ। ਇਹ ਬੇਜ਼ਬਾਨੇ ਆਪਣਾ ਦਰਦ ਤੇ ਨਹੀਂ ਦੱਸ ਸਕਦੇ, ਪਰ ਸਾਨੂੰ ਅਸੀਂ ਤਾਂ ਮਹਿਸੂਸ ਕਰ ਸਕਦੇ ਹਾਂ। ਕਿਤੇ ਵੀ ਇਹੋ ਜਿਹਾ ਕੋਈ ਹਾਦਸਾ ਹੁੰਦਾ ਤਾਂ ਮਹਿਸੂਸ ਕਰਿਆ ਕਰੋ, ਬੇਜ਼ਬਾਨਾਂ ਦਾ ਦਰਦ ਹੈ ਜਿਹੜਾ ਮਹਿਸੂਸ ਕਰਿਆ ਕਰੋ। ਅਸੀਂ ਬੜੀ ਕੋਸ਼ਿਸ਼ ਕੀਤੀ, ਪਰ ਸਾਡੀ ਕੋਸ਼ਿਸ਼ ਜਿਹੜੀ ਆ ਨਾਕਾਮ ਰਹੀ। ਬੜਾ ਦੁੱਖ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਵੀਰ ਜੀ।